ਅੰਮ੍ਰਿਤਸਰ ਦੇ ਪਿੰਡ ਰਾਮਦਵਾਲੀ ਸਥਿਤ ਸੁਖਮਨ ਮੈਡੀਕਲ ਸਟੋਰ ਉੱਤੇ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕਰਨ ਦੀ ਘਟਨਾ ਸਾਹਮਣੇ ਆਈ ਹੈ। ਇਹ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਚੁੱਕੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਪਲਸਰ ਮੋਟਰਸਾਈਕਲ ਉੱਤੇ ਸਵਾਰ ਦੋ ਨੌਜਵਾਨਾਂ ਨੇ ਮੈਡੀਕਲ ਸਟੋਰ ਉੱਤੇ ਗੋਲੀਆਂ ਚਲਾਈਆਂ ਸੀ। ਜਵਾਬੀ ਕਾਰਵਾਈ ਦੇ ਵਿੱਚ ਮੈਡੀਕਲ ਸਟੋਰ ਦੇ ਮਾਲਕ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਮੁਤਾਬਕ ਮੈਡੀਕਲ ਸਟੋਰ ਦੇ ਮਾਲਕ ਨੂੰ ਕੁਝ ਦਿਨ ਪਹਿਲਾਂ ਹੀ ਇੱਕ ਧਮਕੀ ਭਰਿਆ ਫੋਨ ਆਇਆ ਸੀ। ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਹਮਲਾਵਰਾਂ ਨੇ ਆਪਣੇ ਮੂੰਹ ਕੱਪੜੇ ਨਾਲ ਲਪੇਟੇ ਹੋਏ ਸਨ ਅਤੇ ਉਹਨਾਂ ਦੇ ਮੋਟਰਸਾਈਕਲ ਉੱਤੇ ਨੰਬਰ ਪਲੇਟ ਵੀ ਮੌਜੂਦ ਨਹੀਂ ਸੀ। ਪੁਲਿਸ ਹੁਣ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ ਅਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਲਦੀ ਹੀ ਇਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਆਏ ਦਿਨ ਹੀ ਹੋ ਰਹੀਆਂ ਅਜਿਹੀਆਂ ਘਟਨਾਵਾਂ ਨਾਲ ਇਲਾਕੇ ਵਿੱਚ ਦਹਿਸ਼ਤ ਭਰਿਆ ਮਾਹੌਲ ਹੈ।
ਇਹ ਕੱਲ੍ਹ ਜੀ ਦੋ ਨੌਜਵਾਨ ਮੁੰਡੇ ਸ਼ਾਮੀ 6 ਵਜੇ ਆਏ ਸੀਗੇ ਤੇ ਉਹਨਾਂ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਵਿਦਆਊਟ ਦੋ ਮੁੰਡੇ ਆਏ ਸੀ, ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋ ਕੇ ਉਹਨਾਂ ਕੰਧ 'ਚ ਇੱਕ ਦੋ ਗੋਲੀਆਂ ਮਾਰੀਆਂ ਨੇ ਜੀ, ਤੇ ਗੋਲੀਆਂ ਮਾਰ ਕੇ ਤੇ ਉਹ ਮਤਲਬ ਦੌੜ ਗਏ ਜੀ। ਇਹ ਫਿਰ ਮੈਡੀਕਲ ਸਟੋਰ ਵਾਲੇ ਨੇ ਵੀ ਇੱਕ ਫਾਇਰ ਕੀਤਾ ਜੀ। ਉਸ ਤੋਂ ਬਾਅਦ ਅਸੀਂ FIR ਕਰਕੇ ਤਫਤੀਸ਼ ਸਾਡੀ ਜਾਰੀ ਹੈ ਜੀ। ਸਵੇਰ ਦੇ, ਕੱਲ੍ਹ ਦੇ ਵੀ, ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੈੱਕ ਕਰਨ ਡਏ ਆ, ਲੇਕਿਨ ਕੈਮਰਿਆਂ 'ਚ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ। ਅਸੀਂ ਗਾਂਹ ਤਫਤੀਸ਼ ਸਾਡੀ ਜਾਰੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ ਕੀ ਰੰਜਿਸ਼ ਕੀ ਆਈ ਸਾਹਮਣੇ?
ਰੰਜਿਸ਼ ਤੇ ਕੋਈ ਨਹੀਂ ਜੀ। ਇਹ ਪਹਿਲੋਂ ਸੁਖਮਨ ਮੁੰਡਾ ਕਹਿੰਦਾ ਮਹੀਨਾ ਡੇਢ ਮਹੀਨਾ ਪਹਿਲੋਂ ਮੈਨੂੰ ਕੋਈ ਕਾਲ ਆਈ ਸੀ, ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸੇ ਨੇ ਬੋਲੀ ਸੀ, ਲੇਕਿਨ ਉਹਨਾਂ ਹੁਣੇ ਹੀ ਗੱਲ ਦੱਸੀ, ਪਹਿਲੋਂ ਉਹਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ।
ਜੀ। ਜੀ।
ਰੰਜਿਸ਼ ਵੈਸੇ ਹੋਰ ਕੋਈ ਹੈ ਨਹੀਂ ਜੀ, ਇਹੋ ਹੀ ਹੈ ਰੰਜਿਸ਼।
ਜੀ।
ਤੇ
ਕੋਈ ਹੋਰ ਮਾਮਲਾ ਸਾਹਮਣੇ ਆਇਆ ਜੀ, ਕੋਈ ਫਿਰੌਤੀ ਵਗੈਰਾ ਦਾ?
ਹਾਂਜੀ?
ਕੋਈ ਹੋਰ ਤਾਂ ਨਹੀਂ ਸਾਹਮਣੇ ਆਇਆ ਜੀ, ਫਿਰੌਤੀ ਵਗੈਰਾ ਜਾਂ ਕੋਈ ਹੋਰ ਥ੍ਰੈਟ ਆਈ ਹੋਵੇ ਬਾਹਰੋਂ?
ਨਹੀਂ ਜੀ, ਹੋਰ ਨਹੀਂ ਸਾਹਮਣੇ ਕੋਈ ਆਇਆ, ਉਹ ਸਾਹਮਣੇ ਕੋਈ ਨਹੀਂ ਆਇਆ। ਇਹਨਾਂ ਇਹ ਗੱਲ ਕਹੀ ਸੀਗੀ ਪਹਿਲੋਂ ਮੈਨੂੰ ਕੋਈ ਕਾਲ ਡੇਢ ਮਹੀਨੇ ਆਈ ਸੀਗੀ, ਲੇਕਿਨ ਹੁਣ ਉਹਨੇ ਦੱਸਿਆ ਜੇ ਪਹਿਲੋਂ ਉਹਨਾਂ ਐਪਲੀਕੇਸ਼ਨ ਨਹੀਂ ਦਿੱਤੀ, ਪਹਿਲੋਂ ਇਹਨਾਂ ਕਿਹਾ ਸੀਗਾ ਵੀ ਕੋਈ ਕਾਲ ਮੈਨੂੰ ਆਈ ਹੈ।
ਜੀ।
ਇਹ ਕੱਲ੍ਹ ਜੀ ਦੋ ਨੌਜਵਾਨ ਮੁੰਡੇ ਸ਼ਾਮੀ 6 ਵਜੇ ਆਏ ਸੀਗੇ ਤੇ ਉਹਨਾਂ ਨੰਬਰ ਪਲੇਟ ਪਲਸਰ ਮੋਟਰਸਾਈਕਲ ਦੀ ਨੰਬਰ ਪਲੇਟ ਤੋਂ ਵਿਦਆਊਟ ਦੋ ਮੁੰਡੇ ਆਏ ਸੀ, ਜਿਹੜੇ ਸੁਖਮਨ ਮੈਡੀਕਲ ਸਟੋਰ ਦੇ ਖਲੋ ਕੇ ਉਹਨਾਂ ਕੰਧ 'ਚ ਇੱਕ ਦੋ ਗੋਲੀਆਂ ਮਾਰੀਆਂ ਨੇ ਜੀ, ਤੇ ਗੋਲੀਆਂ ਮਾਰ ਕੇ ਤੇ ਉਹ ਮਤਲਬ ਦੌੜ ਗਏ ਜੀ। ਇਹ ਫਿਰ ਮੈਡੀਕਲ ਸਟੋਰ ਵਾਲੇ ਨੇ ਵੀ ਇੱਕ ਫਾਇਰ ਕੀਤਾ ਜੀ। ਉਸ ਤੋਂ ਬਾਅਦ ਅਸੀਂ FIR ਕਰਕੇ ਤਫਤੀਸ਼ ਸਾਡੀ ਜਾਰੀ ਹੈ ਜੀ। ਸਵੇਰ ਦੇ, ਕੱਲ੍ਹ ਦੇ ਵੀ, ਰਾਤ ਦੇ ਵੀ ਤੇ ਹੁਣ ਵੀ ਕੈਮਰੇ ਚੈੱਕ ਕਰਨ ਡਏ ਆ, ਲੇਕਿਨ ਕੈਮਰਿਆਂ 'ਚ ਦੋ ਮੂੰਹ ਬੰਨੇ ਮੋਟਰਸਾਈਕਲ ਮੁੰਡੇ ਆਏ ਨੇ।
ਜੀ।
ਅਸੀਂ ਗਾਂਹ ਤਫਤੀਸ਼ ਸਾਡੀ ਜਾਰੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ ਕੀ ਰੰਜਿਸ਼ ਕੀ ਆਈ ਸਾਹਮਣੇ?
ਰੰਜਿਸ਼ ਤੇ ਕੋਈ ਨਹੀਂ ਜੀ। ਇਹ ਪਹਿਲੋਂ ਸੁਖਮਨ ਮੁੰਡਾ ਕਹਿੰਦਾ ਮਹੀਨਾ ਡੇਢ ਮਹੀਨਾ ਪਹਿਲੋਂ ਮੈਨੂੰ ਕੋਈ ਕਾਲ ਆਈ ਸੀ, ਜਿਹਦੇ ਵਿੱਚ ਕੋਈ ਗਲਤ ਸ਼ਬਦ ਕਿਸੇ ਨੇ ਬੋਲੀ ਸੀ, ਲੇਕਿਨ ਉਹਨਾਂ ਹੁਣੇ ਹੀ ਗੱਲ ਦੱਸੀ, ਪਹਿਲੋਂ ਉਹਨਾਂ ਇਹ ਐਪਲੀਕੇਸ਼ਨ ਨਹੀਂ ਦਿੱਤੀ।
ਜੀ। ਜੀ।
ਰੰਜਿਸ਼ ਵੈਸੇ ਹੋਰ ਕੋਈ ਹੈ ਨਹੀਂ ਜੀ, ਇਹੋ ਹੀ ਹੈ ਰੰਜਿਸ਼।
ਜੀ।
ਤੇ
ਕੋਈ ਹੋਰ ਮਾਮਲਾ ਸਾਹਮਣੇ ਆਇਆ ਜੀ ਕੋਈ ਫਰੋਤੀ ਵਗੈਰਾ ਦਾ?
ਹਾਂਜੀ।
ਕੋਈ ਹੋਰ ਤਾਂ ਨਹੀਂ ਸਾਹਮਣੇ ਆਇਆ ਜੀ ਫਰੋਤੀ ਵਗੈਰਾ ਜਾਂ ਕੋਈ ਹੋਰ ਥ੍ਰੈਟ ਆਈ ਹੋਵੇ ਬਾਹਰੋਂ?
ਨਹੀਂ ਜੀ, ਹੋਰ ਨਹੀਂ ਸਾਹਮਣੇ ਕੋਈ ਆਇਆ, ਹੋਰ ਸਾਹਮਣੇ ਕੋਈ ਨਹੀਂ ਆਇਆ। ਇਹਨਾਂ ਇਹ ਗੱਲ ਕਹੀ ਸੀਗੀ ਪਹਿਲੋਂ ਮੈਨੂੰ ਕੋਈ ਕਾਲ ਡੇਢ ਮਹੀਨੇ ਆਈ ਸੀਗੀ, ਲੇਕਿਨ ਹੁਣ ਉਹਨਾਂ ਦੱਸਿਆ ਜੇ ਪਹਿਲੋਂ ਉਹਨਾਂ ਐਪਲੀਕੇਸ਼ਨ ਨਹੀਂ ਦਿੱਤੀ, ਪਹਿਲੋਂ ਇਹਨਾਂ ਕਿਹਾ ਸੀਗਾ ਵੀ ਕੋਈ ਕਾਲ ਮੈਨੂੰ ਆਈ ਹੈ।